Kunwar Vijay Pratap Singh ਨੂੰ 5 ਸਾਲ ਲਈ ਪਾਰਟੀ ਨੇ ਸਸਪੈਂਡ ਕੀਤਾ। ਇਹਦੇ ਦੋ ਤਿੰਨ ਮਾਇਨੇ ਕੱਢੇ ਜਾ ਸਕਦੇ ਆ। ਸਭ ਤੋਂ ਪਹਿਲਾ ਮਾਇਨੇ ਇਹ ਆ ਕਿ Aam Aadmi Party 'ਚ ਕੋਈ ਵੀ ਆਜ਼ਾਦ ਰਾਏ ਰੱਖਣ ਵਾਲਾ, ਕੋਈ ਪੰਜਾਬ ਦੇ ਪ੍ਰਤੀ ਕੋਈ ਮੁੱਦੇ ਉਠਾਉਣ ਵਾਲਾ, ਕੋਈ ਪੰਜਾਬ ਦੀ ਗੱਲ ਕਰਨ ਵਾਲਾ ਵਿਅਕਤੀ ਉੱਥੇ ਨਹੀਂ ਰਹਿ ਸਕਦਾ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਦੀ ਸਸਪੈਂਸ਼ਨ ਨਾਲ ਇੱਕ ਵਾਰੀ ਪਹਿਲੀ ਵਾਰ ਅੱਗੇ ਨਹੀਂ ਆਈ। ਇਸ ਤੋਂ ਪਹਿਲਾਂ ਜਿਹੜੇ ਵੀ ਪੰਜਾਬ ਹਿਤੈਸ਼ੀ ਸੀ, ਚਾਹੇ ਉਹ ਡਾਕਟਰ ਗਾਂਧੀ ਸੀਗੇ, ਚਾਹੇ ਉਹ ਫੁਲਕਾ ਸਾਹਿਬ ਸੀ, ਚਾਹੇ ਉਹ ਗੁਰਪ੍ਰੀਤ ਘੁੱਗੀ ਸੀ, ਚਾਹੇ ਉਹ ਹਰਿੰਦਰ ਸਿੰਘ ਖਾਲਸਾ ਸੀ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਸੀ, ਚਾਹੇ ਉਹ ਸਰਦਾਰ ਸੁੱਚਾ ਸਿੰਘ ਛੋਟੇਪੁਰ ਸੀ, ਇੱਕ ਇੱਕ ਕਰਕੇ, ਇਸੇ ਕਰਕੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਵਾ, ਕਿਉਂਕਿ ਉਹ ਕੇਜਰੀਵਾਲ ਦੀ ਡਿਕਟੇਟਰਸ਼ਿਪ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਸੀਗੇ। ਬੇਸਿਕਲੀ ਕੇਜਰੀਵਾਲ ਇੱਕ ਡਿਕਟੇਟਰ ਹੈ ਔਰ ਉਹਦੇ ਮੂਹਰੇ ਜਿਹੜਾ ਵੀ ਕੋਈ ਗੱਲ ਕਰਦਾ, ਉਸ ਨੂੰ ਉਹ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ। ਆਪਾਂ ਸਾਰੇ ਜਾਣਦੇ ਹਾਂ ਔਰ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ, ਸਭ ਤੋਂ ਪਹਿਲੀ ਗੱਲ ਤਾਂ ਉਹ ਬੇਅਦਬੀਆਂ ਦੀ ਗੱਲ ਕਰਦਾ ਸੀਗਾ ਕਿ ਪੰਜਾਬ ਦੀ ਸਰਕਾਰ ਬੇਅਦਬੀਆਂ ਦੇ ਮੁੱਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਕਾਮ ਰਹੀ ਹੈ। ਫਿਰ ਉਸਨੇ ਨਸ਼ੇ ਦੀ ਬਹੁਤ ਗੱਲ ਉਜਾਗਰ ਕੀਤੀ ਕਿ ਸਰਕਾਰ ਦੇ ਦਾਅਵੇ ਫੋਕੇ ਨੇ ਔਰ ਸਰਕਾਰ ਦੇ ਦਾਅਵੇ ਜਿਹੜੇ ਉਹ ਝੂਠੇ ਨੇ, ਪੰਜਾਬ ਦੇ ਵਿੱਚ ਨਸ਼ਾ ਹਲੇ ਵੀ ਬਰਕਰਾਰ ਹੈ, ਗੈਰ ਕਾਨੂੰਨੀ ਮਾਈਨਿੰਗ ਔਰ ਵਿਸ਼ੇਸ਼ ਤੌਰ ਤੇ ਬਦਲਾਖੋਰੀ। ਮੇਰੇ ਖਿਲਾਫ ਮੁਕੱਦਮਾ ਹੋਇਆ ਤਾਂ ਦੇਖੋ 92, ਮੈਂ ਇਹਨਾਂ ਨੂੰ ਤਾਂਹੀਓ ਕਹਿੰਦਾ ਇਹ ਬੰਧੂਆ ਮਜ਼ਦੂਰਾਂ ਦੀ ਪਾਰਟੀ ਹੈ। ਇਹਨਾਂ ਚੋਂ ਸਿਰਫ ਇੱਕ ਆਦਮੀ ਨੂੰ ਮੈਂ ਕਹਿੰਦਾ ਰਿਹਾ ਕਿ ਇੱਕ ਆਦਮੀ ਪੰਜਾਬ ਪ੍ਰਤੀ ਆਪਣੀ ਰੱਖਦਾ ਤੇ ਗੈਰਤ ਵੀ ਰੱਖਦਾ ਵਾ ਔਰ ਅਖਲਾਕੀ ਆਦਮੀ ਆ। ਉਹਨੇ ਜਦ ਮੇਰੇ ਦੇ ਉੱਤੇ ਝੂਠਾ ਪਰਚਾ ਦਰਜ ਕਰਾਇਆ ਗਿਆ, ਉਹਨੇ ਮੇਰੇ ਹੱਕ ਵਿੱਚ ਆਵਾਜ਼ ਉਠਾਈ। ਸੋ ਇਸ ਤਰ੍ਹਾਂ ਦੇ ਵਿਅਕਤੀ ਦਾ ਉੱਥੇ ਰਹਿਣਾ ਨਾਮੁਮਕਿਨ ਸੀਗਾ। ਦੂਸਰਾ ਪੱਖ ਮੈਂ ਕਹਿਣਾ ਚਾਹੁੰਦਾ ਕਿ ਮੈਂ ਕੁੰਵਰ ਵਿਜੇ ਪ੍ਰਤਾਪ ਦੀ ਦਾਤ ਦਿੰਦਾ ਵਾਂ ਕਿ ਉਸ ਨੇ ਕਿਸੇ ਪਾਰਟੀ ਦੇ ਪ੍ਰੈਸ਼ਰ ਨੂੰ ਨਾ ਮੰਨਦਿਆਂ ਉਸ ਨੇ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ 3.5 ਸਾਲ ਐਮਐਲਏ ਬਣਿਆ, ਉਸ ਨੇ ਇੱਕ ਸਹੀ ਨੁਮਾਇੰਦੇ ਦਾ ਰੋਲ ਅਦਾ ਕੀਤਾ। ਬਲਕਿ ਉਹਦੇ ਤੋਂ Aam Aadmi Party ਦੇ ਜਿਹੜੇ 91 92 ਵਿਧਾਇਕ ਨੇ, ਉਹਨਾਂ ਨੂੰ ਇਹਦੇ ਤੋਂ ਸੇਧ ਲੈ ਕੇ ਸਿੱਖਣਾ ਚਾਹੀਦਾ ਕਿ ਕਿਵੇਂ ਲੋਕਾਂ ਦੇ ਮੁੱਦੇ ਉਠਾਏ ਜਾਣੇ ਚਾਹੀਦੇ ਆ। ਔਰ ਮੈਂ ਸਮਝਦਾ ਕਿ ਇਹ ਉਹਦੇ ਵਾਸਤੇ ਕੋਈ ਇਹ ਕੁਦਰਤ ਨੇ ਉਹਦੇ ਲਈ ਇੱਕ ਠੀਕ ਰਾਹ ਖੋਲ੍ਹਿਆ ਤੇ ਠੀਕ ਫੈਸਲਾ ਕੀਤਾ। ਔਰ ਉਹਦੇ ਆਉਣ ਵਾਲੇ ਦਿਨ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਪਾਰਟੀ ਜਿਹੜੀ ਕਿ ਕੋਈ ਝੱਲਣ ਨੂੰ ਤਿਆਰ ਹੀ ਨਹੀਂ, ਕਿਸੇ ਦੀ ਆਵਾਜ਼ ਨੂੰ ਝੱਲਣ ਨੂੰ ਤਿਆਰ ਨਹੀਂ ਗੀ, ਉਹਦੇ ਜਿਹੜੇ ਹੈਗਾ ਸਿਆਸੀ ਭਵਿੱਖ ਆ, ਕੋਈ ਧੁੰਦਲਾ ਨਹੀਂ ਹੋਵੇਗਾ, ਉਹ ਠੀਕ ਹੋਵੇਗਾ।